ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਤੁਹਾਡਾ? ਸਾਡੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਸਾਡੇ ਸ਼ਹਿਰ ਦੇ ਵਿੱਚ ਮੇਲਾ ਸ਼ੁਰੂ ਹੋ ਗਿਆ ਵਾ ਤੇ ਅੱਜ ਸਟਾਰਟਿੰਗ ਆ ਮੇਲੇ ਦੀ। ਕਿ ਸਾਡੇ ਆਪਣਾ ਸਾਲ ਦੇ ਵਿੱਚ ਇੱਕ ਵਾਰ ਆਉਂਦਾ ਮੇਲਾ, ਆਨੀ ਲੱਗ ਫੈਸਟੀਵਲ ਕਹਿੰਦੇ ਆ ਇਹਨੂੰ। ਜਿੱਦਾਂ ਹੁਣ ਆਪਣਾ ਸ਼ਹਿਰਾਂ ਸ਼ਹਿਰ ਜਲੰਧਰ ਆ ਜਿੱਦਾਂ ਆਪਣਾ, ਉੱਥੇ ਮੇਲਾ ਲੱਗਦਾ ਆ। ਇੱਦਾਂ ਸਿਟੀ ਵੱਡੀ ਆ ਸਾਡੇ ਇੱਥੇ, ਇੱਥੇ ਮੇਲਾ ਲੱਗਦਾ ਹਰੇਕ ਸਾਲ ਅਤੇ ਬਹੁਤ ਵੱਡੇ ਐਕਟਰ ਵੀ ਆਉਂਦੇ ਆ ਇੱਥੇ, ਪਾਰਟੀਸਪੇਟ ਬਹੁਤ ਕਰਦੇ ਆ। ਅਤੇ ਇਹ ਮੇਲੇ ਦੀਆਂ ਵੀਡੀਓ ਚਾਰ ਤੋਂ ਪੰਜ ਦੇ ਵਿੱਚ ਦਿਖਾਇਆ ਜਾਊਗਾ, ਕਿਉਂਕਿ ਇਹ ਬਹੁਤ ਵੱਡਾ ਹੁੰਦਾ ਮੇਲਾ। ਅਤੇ ਅੱਗੇ ਬਹੁਤ ਵਧੀਆ ਵੀਡੀਓ ਆਉਣਗੀਆਂ, ਹੁਣ ਤੁਹਾਨੂੰ ਵਧੀਆ ਦੇਖਣ ਨੂੰ ਮਿਲੂਗਾ। ਅਤੇ ਨਾਲੇ ਹੁਣ ਆਪਾਂ ਚੱਲੇ ਹਾਂ ਝਾਕੀਆਂ ਦੇਖਣ, ਮੇਲੇ ਦੀਆਂ ਝਾਕੀਆਂ ਨਿਕਲਣ ਲੱਗੀਆਂ ਆ। ਜਿੱਦਾਂ ਆਪਣੀ ਆਪਣੀ ਸਿਟੀ ਦਾ ਉਹਨਾਂ ਨੇ ਬਣਾਇਆ ਹੋਇਆ ਆ, ਜੋ ਮਸ਼ਹੂਰ ਆ ਸਿਟੀ ਦੇ ਵਿੱਚ। ਜਿੱਦਾਂ ਹੁਣ ਹੋਰ ਸਿਟੀ ਹੈ, ਉੱਥੇ ਪਾਈਨਐਪਲ ਮਸ਼ਹੂਰ ਆ, ਉਹਨਾਂ ਨੇ ਫੋਟੋਆਂ ਲਾਈਆਂ ਆ, ਆਪਣਾ ਬਣਾਇਆ ਹੋਇਆ ਆ, ਪਾਰਟੀਸਪੇਟ ਕਰਦੇ ਆ। ਉਹਨਾਂ ਦੇ ਵਿੱਚੋਂ ਉਹਨਾਂ ਨੇ ਇੱਕ ਨੇ ਬੰਦੇ ਨੇ ਜਿੱਤਣਾ ਵਾ, ਇੱਕ ਜਿਹਦਾ ਵਧੀਆ ਬਣਿਆ ਹੋਇਆ। ਬਾਕੀ ਦੇਖ ਲਿਓ ਤੁਸੀਂ ਵੀਡੀਓ 'ਚ ਅੱਗੇ, ਜਿਹਦਾ ਵਧੀਆ ਬਣਿਆ ਹੋਇਆ ਅਤੇ ਉਹਨਾਂ ਨੂੰ ਦਸ ਲੱਖ ਰੁਪਈਆ ਦੇਣਾ ਉਹਨਾਂ ਨੇ। ਹਰੇਕ ਸਾਲ ਇੱਦਾਂ ਇਹ ਪਾਰਟੀਸਪੇਟ ਕਰਦੇ ਆ। ਤਾਂ ਬਹੁਤ ਜ਼ਿਆਦਾ ਦੁਕਾਨਾਂ ਜਿੱਦਾਂ ਬਹੁਤ ਵਧੀਆ ਹੁੰਦੇ ਆ, ਇੱਥੇ ਗੇਮਾਂ ਵੀ ਹੁੰਦੀਆਂ ਆ ਬਹੁਤ ਵਧੀਆ, ਤਾਂ ਤੁਹਾਨੂੰ ਦਿਖਾਵਾਂਗੇ। ਅਤੇ ਵੀਡੀਓ ਸਾਡੀ ਦੇ ਨਾਲ ਸਾਡੇ ਨਾਲ ਬਣੇ ਰਹੋ ਅਤੇ ਦੇਖੋ ਮੇਲਾ। ਹੁਣ ਫੇਰ ਦਿਖਾਉਂਦੇ ਤੁਹਾਨੂੰ ਝਾਕੀ। ਰਾਜਵੀਰ ਦੇ ਨਾਲ ਚੱਲੇ ਆ ਆਪਾਂ ਮੇਲਾ, ਝਾਕੀਆਂ ਨਿਕਲਦੀਆਂ ਪਈਆਂ, ਹੁਣ ਦੇਖਦੇ ਆ ਆਪਾਂ।
ਉਹ ਕਿੰਨੇ ਪੁਆਇੰਟ?
ਲਓ ਵੀ ਹਾਈਵੇ ਤੇ ਰੋਡ ਤੇ ਪਹੁੰਚ ਗਏ ਆ। ਦੇਖੋ ਨਿਆਣੇ ਕਿੱਦਾਂ ਇਕੱਠੇ ਹੋ ਗਏ, ਉਡੀਕ ਕਰਦੇ ਪਏ ਆ। ਸਾਰੇ ਪਾਸੇ ਰਸ਼ ਹੀ ਰਸ਼ ਪਿਆ ਹੋਇਆ ਆ। ਰਾਜ ਵੀ ਸਾਡੇ ਨਾਲ ਆ ਤੇ ਰਸ਼ ਹੀ ਰਸ਼ ਪਿਆ ਹੋਇਆ ਦੇਖਣ ਨੂੰ ਝਾਕੀਆਂ। ਤੇ ਉਹ ਆਉਂਦੀਆਂ ਪਈਆਂ ਜੀ, ਉਹ ਅੱਗੇ।
ਬਾਬਾ ਛਤਰੀਆਂ ਲੈ ਕੇ ਖੜੇ।
ਹਾਂ, ਉਹ ਆ ਗਏ ਜੀ।
ਮਾੜੀ ਕਿਸਮਤ ਐ, ਮੀਂਹ ਪੈਣ ਲੱਗ ਪਿਆ।
ਤੇ ਮੀਂਹ ਆ ਗਿਆ ਉਹਦਾ ਮਾੜਾ ਮਾੜਾ ਪੂਰੇ ਐਨ,
ਚਲੋ ਕੋਈ ਨਹੀਂ, ਉਹ ਧੁੱਪ ਵੀ ਪੈ ਗਈ। ਚਲੋ
ਵਿੱਚ ਧੁੱਪ ਨਿਕਲ ਆਉਂਦੀ ਆ, ਵਿੱਚ ਹੀ ਮੀਂਹ ਆਈ ਜਾਂਦਾ, ਵਿੱਚ ਹੀ ਧੁੱਪ ਨਿਕਲ ਆਉਂਦੀ ਆ। ਬੱਦਲ ਦੇਖ ਲਓ ਕਿੰਨਾ ਹੋਇਆ।
ਮਿਕਸ ਹੀ ਆ।
ਤੇ ਆਉਂਦੇ ਆ, ਤੁਹਾਨੂੰ ਦਿਖਾਉਨੇ ਆ। ਲਓ ਜੀ ਆ ਗਏ ਨੇ। ਲੈ ਵੀ ਬਾਜਿਆਂ ਵਾਲੇ ਪੂਰੇ ਡਾਂਸ ਕਰਦੇ ਆਉਂਦੇ ਵੀ। ਬਾਕੀ ਇਹ ਸਕੂਲ ਵਾਲੇ ਹਨਾ ਰਾਜਵੀਰ?
ਇਹ ਸਕੂਲ ਵਾਲੇ ਆ, ਗਤੀ ਸਕੂਲ, ਗਤੀ ਦੇ ਐਲੀਮੈਂਟਰੀ ਸਕੂਲ।
ਗਤੀ ਸਕੂਲ ਵਾਲੇ ਆ ਇਹ। ਹਾਂ,
ਪਿੱਛੇ ਉਹ ਫਾਇਰ ਟਰੱਕ ਆਉਂਦਾ,
ਨਹੀਂ ਫਾਇਰ ਟਰੱਕ ਉਹਨੇ ਪੂਰੇ ਇੰਤਜ਼ਾਮ ਕੀਤੇ ਹੋਏ ਆ, ਏਦਾਂ ਨਹੀਂ ਹੈਗਾ। ਇਹ ਔਰ
ਫਾਇਰ ਫਾਇਰ ਟਰੱਕ ਵਾਲਿਆਂ ਨੇ ਕਹਿਣਾ ਪਾਣੀ ਛਿੜਕਾ।
ਆ ਕਿਹੜੇ ਸਕੂਲ ਵਾਲੇ ਆ? ਆ ਗਤੀ ਸਕੂਲ ਵਾਲੇ ਆ ਵੀ। ਲਓ ਜੀ ਮੀਂਹ ਤੇਜ਼ ਹੋ ਗਿਆ, ਮੀਂਹ ਦੇ ਵਿੱਚ ਹੀ ਲੱਗੇ ਹੋਏ ਆ ਡਾਂਸ ਕਰਨ। ਲਓ ਜੀ ਦੇਖੋ ਵੀ ਅੱਜ ਮੇਲੇ ਦੀ ਸ਼ੁਰੂਆਤ ਹੈ ਇੱਥੇ, ਵੀਹ ਦਿਨ ਚੱਲਣਾ ਮੇਲਾ ਇਹ ਪੂਰਾ। ਦੇਖੋ ਜੀ,
ਉਹ ਆ ਜਾ।
ਆਹ ਮੇਨ ਹੈਡ ਆ ਇਹਨਾਂ ਦੀ, ਆਹ ਮੇਨ ਹੈਡ। ਲਓ ਜੀ, ਸਾਰੇ ਦੇਖ ਲਓ ਇੱਕੋ ਜਿਹਾ ਡਾਂਸ ਕਰਦੇ, ਦੇਖ ਲਓ ਐਨ ਨਿਆਣਿਆਂ ਨੂੰ ਸਕੂਲਾਂ 'ਚ ਸਿਖਾਉਂਦੇ ਆ ਇੱਥੇ
ਨਜ਼ਾਰੇ ਨਾਲ
ਪੂਰਾ। ਨਿਆਣੇ ਦੇਖ ਲਓ ਸਕੂਲਾਂ 'ਚ ਸਿਖਾਉਂਦੇ ਨਿਆਣੇ ਨਿੱਕੇ ਨਿੱਕੇ, ਦੇਖ ਲਓ ਲੱਗੇ ਹੋਏ ਡਾਂਸ ਕਰਨ। ਦੇਖੋ
ਕੋਈ ਨਾ ਗੱਡੀਆਂ ਵਾਲਾ ਕਦੋਂ ਹੁੰਦਾ, ਉਹ ਵੀ ਹੋਣਾ ਨਾ।
ਉਹ ਵੀ ਆਉਣਾ ਵਾ, ਇਹ ਉੱਤੇ ਉੱਪਰ ਹੋ ਜਾ। ਆ ਵਜਾਉਂਦੇ ਪਏ ਆ ਹਾਰਮੋਨੀਅਮ ਜੇ, ਮਿਊਜ਼ਿਕ ਮਿਊਜ਼ਿਕ ਡਾਇਰੈਕਟਰ। ਇਹ ਉਹ ਢੋਲ ਵਾਲੇ ਵੀ ਆ ਗਏ ਮਗਰ। ਰਸ਼ ਦੇਖੋ ਜੀ, ਰਸ਼। ਉਹ ਵਜਾ ਦਿਓ, ਵਜਾਓ ਵਜਾਓ ਇਹਨੂੰ।
ਉਹ ਪਹੁੰਚਣ ਤੇ ਗੁੱਸੇ ਹੋਈ ਜਾਂਦੇ।
ਆ ਮਗਰ ਵੀ ਆਇਆ
ਉਹ ਆਉਂਦੀਆਂ ਗੱਡੀਆਂ,
ਆ ਲੈ ਬਈ। ਮੀਂਹ ਪੈਣ ਡਿਆ ਪੂਰਾ ਮੀਂਹ।
ਐਂਬੂਲੈਂਸ ਵੀ ਨਾਲ ਰੱਖੀ ਆ,
ਐਂਬੂਲੈਂਸ ਦੇਖੋ ਜੀ, ਐਂਬੂਲੈਂਸ ਨਾਲ ਰੱਖੀ ਹੋਈ ਆ, ਇੱਕ ਫਾਇਰ ਬ੍ਰਿਗੇਡ, ਇੱਕ ਐਂਬੂਲੈਂਸ। ਗੇਟ ਵਾਲੇ ਬੈਠੇ ਅੰਦਰ ਫੌਜੀ
ਆਰਾਮ ਨਾਲ ਲੱਗੇ ਆ ਬ੍ਰੇਕਾਂ ਦਾ।
ਆਰਾਮ ਨਾਲ ਲੱਗੇ ਆ। ਏਸੀ
ਆ ਪੀ ਐਲ ਡੀ ਟੀ ਵਾਲਿਆਂ ਦਾ,
ਆ ਪੀ ਐਲ ਡੀ ਡੀ ਵਾਲਿਆਂ ਦਾ, ਨੈਟ ਵਾਲਿਆਂ ਦਾ, ਨੈਟ ਵਾਲਿਆਂ ਦਾ
ਨੈਟ ਵਾਲਿਆਂ ਉਹ ਹੈਗਾ ਕੇਕ ਪੋਸਟ ਵਾਲਿਆਂ ਦਾ।
ਆ ਲੈਂਦੇ ਅੱਗੇ। ਅਰੇ ਆ ਗਈਆਂ ਹੋਰ ਕੁੜੀਆਂ। ਕੁੜੀਆਂ ਨਹੀਂ ਖੁਸਰੇ ਆ ਭਰਾਵਾ, ਇਹ ਭੁਲੇਖਾ ਖਾ ਗਏ,
ਨਹੀਂ ਨਹੀਂ ਬਸ
ਉਹ ਭੁਲੇਖਾ ਖਾ ਗਏ ਆਪਾਂ। ਇਹ ਜਿੱਦਾਂ ਉਹ ਆਪਣੇ ਉੱਥੇ ਪਹਾੜੀ ਇਲਾਕੇ 'ਚ ਨਹੀਂ ਹੁੰਦੀਆਂ ਹਨਾ,
ਆ ਦੀਏ ਨਹੀਂ, ਉਹ ਨਹੀਂ ਆ,
ਉਹੀ ਬਣੇ ਆ ਪਹਾੜੀ ਇਲਾਕੇ ਵਾਲੇ। ਉਹ ਪਹਾੜੀ
ਉਹ ਬਸ ਬਾਗੀਓ ਵਾਲੇ ਆ, ਬਾਗੀਓ ਚ ਹੁੰਦੇ ਪਹੁੰਚਣੇ ਏਦਾਂ।
ਹਾਂ ਉਤਰ ਗਈਆਂ ਹੁਣ ਵੀ, ਉਤਰੀਆਂ ਹੁਣ ਧਾਰੀਆਂ ਥੱਲੇ। ਆ ਰਾਵਣ ਲੱਗਣ ਡਈ ਮੈਨੂੰ।
ਉਹ ਪਹੁੰਚੇ ਤੇ
ਉਹ ਮਿਊਜ਼ਿਕ ਡਾਇਰੈਕਟਰ ਐ
ਇੱਧਰ ਇੱਧਰ ਇੱਧਰ
ਐ ਆਹੇ ਮਿਊਜ਼ਿਕ ਡਾਇਰੈਕਟਰ ਆ ਸਕਿਡ ਗੇਮ, ਸਕਿਡ ਗੇਮ ਓਏ ਆ ਸਕਿਡ ਗੇਮ ਵਾਲੇ ਬਣੇ ਹੋਏ ਆ। ਆ ਆ ਗਏ
ਕੇਕ ਫਰੋਸਟ ਵਾਲੇ, ਆਈਸਕ੍ਰੀਮ ਵਾਲੇ ਆ,
ਇਹ ਆਈਸਕ੍ਰੀਮ ਵਾਲੇ ਆ।
ਬਹੁਤ
ਹਾਂ ਹਾਂ, ਐਕਟਰ ਐਕਟਰ ਆ, ਐਕਟਰ ਆ ਸੱਚ। ਉਹ ਤੇ ਐਕਟਰ ਨਹੀਂ ਬੈਠੀ, ਉਹ ਵਾਲੀ ਉਹ ਬੈਠੀ ਆ ਉਹਦੇ ਵਿਚਾਰੀ, ਮੀਂਹ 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 ਚ ਪਾਈ ਹੋਈ ਆ।
ਉਤਰੇ ਆਏ ਵਿਚਾਰੀ ਕਰਕੇ।
ਇਹ ਹੈਗਾ ਆਨੀਲਗ ਫੈਸਟੀਵਲ ਦੋ ਹਜ਼ਾਰ ਪੱਚੀ, ਮੇਲਾ ਬਹੁਤ ਤਗੜਾ ਹੁੰਦਾ ਇਹ ਫੈਸਟੀਵਲ।
ਹਰੇਕ ਸਾਲ ਹੁੰਦਾ ਹੁੰਦਾ
ਇਹ ਇੱਥੇ ਆਪਣੇ ਜਿੱਦਾਂ ਚਿਕਨ ਆ, ਕੇ ਐਫ ਸੀ ਆ, ਮਕਡੋ, ਉਹ ਇੱਥੇ ਦਾ ਇਹ ਬ੍ਰਾਂਡ ਆ ਜੋਲੇਬੀ।
ਜੋਲੀਬੀ। ਇੰਡੀਆ 'ਚ ਵੀ ਖੋਲਣਾ ਇਹਨਾਂ ਨੇ ਇੱਕ
ਹਾਂ ਹਾਂ, ਉਹ ਤੇ ਬਾਬਾ ਟਾਟਾ ਕਰਦੇ ਰਾਜਵੀਰ, ਸਤਿ ਸ੍ਰੀ ਅਕਾਲ ਜੀ।
ਜੋਲੀਬੀ ਨੂੰ ਬਾਈ ਮਾਰ, ਜੋਲੀਬੀ ਚੱਕ ਮਾਰਦਾ।
ਆ ਆ ਗਿਆ ਜੀ ਮਾਕਡੋ ਵਾਲਿਆਂ ਦਾ, ਆ ਬਣਾਇਆ ਮਾਕਡੋ ਵਾਲੇ। ਲੋਕ ਲੋਕੀ ਦੇਖ ਲਓ ਕਿੱਦਾਂ ਖੜੇ ਆ,
ਆਪਾ ਦੀਤਾ
ਪਹਿਲਾਂ ਨਾ ਤੇ ਖੜੇ ਨੇ ਸਾਰੇ ਲੋਕੀ ਦੇਖਣ ਡੇ ਆ, ਹੈਲੋ ਹਾਈ ਕਰਦੇ ਪਏ। ਤੇ ਘੜੂਕਾ ਜਿਹਾ ਬਣਾਇਆ ਹੋਇਆ ਹਨਾ। ਆ ਟਰੱਕ ਆ ਦੀਦਾ ਉਹ ਯਾਰ, ਇਹਨਾਂ ਨੂੰ ਦੀਦਾ ਹਨਾ,
ਦੀਦਾ।
ਰਿਆ ਵਾ।
ਉਹ ਗੱਡੀ, ਉਹ ਤੇਰੀ ਉਹ ਟੈਂਪੋ ਉਹਦੇ
ਓਏ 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 ਓਏ, ਹੱਥ ਕਰਾਉਂਦੇ ਹੱਥ ਪੂਰੀ। ਵੀ ਉੱਪਰ ਚੜੇ ਹੋਏ ਆ ਬਈ। ਐਕਟਰ ਨਹੀਂ ਆ ਜੀ, ਐਕਟਰ ਨਹੀਂ ਆ, ਐਕਟਰ ਨਹੀਂ ਆ,
ਲੱਗਦੀ ਤਾਂ ਹੈ ਨਹੀਂ।
ਸੀਨ ਚੋਣ ਡਿਆ ਐਕਟਰ ਨਹੀਂ ਦਾ।
ਉਹ ਜਿੱਪ ਬੜੀ ਘੈਂਟ ਆ।
ਗੱਡੀ ਬੜੀ ਸੋਹਣੀ ਬਣਾਈ ਆ, ਦੇਖ ਬਣਾਈ ਨਿੱਕੀ ਜੀ ਜਿੱਪ ਸਵਾਰੀਆਂ ਵਾਲੀ। ਲਓ ਜੀ, ਆ ਆ ਗਿਆ ਸਨ ਪਬਲੋ ਵਾਲੇ, ਇਹ ਹੋਰ ਸਿਟੀ ਵਾਲੇ ਆ। ਇਹਨਾਂ ਨੇ ਜਿੱਦਾਂ ਕੀ ਰਾਜਵੀਰ ਬਣਾਇਆ ਹੁਣ ਦੱਸ,
ਇਹਨਾਂ ਨੇ ਆਪਣਾ ਕਲਚਰ ਦਾ ਦਿਖਾਇਆ ਇਹ ਚ ਕਿ ਕੀ ਮਿਲਦਾ ਜ਼ਿਆਦਾ ਸਭ ਪਾਬਲੋ ਦਾ।
ਕਲਚਰ ਦਿਖਾਇਆ ਇੱਥੇ ਕੀ ਮੈਂ।
ਪਾਈਨਐਪਲ ਵੀ ਆ ਸ਼ਾਇਦ।
ਹਾਂ, ਉੱਥੇ ਜੋ ਜੋ ਮਿਲਦਾ ਉੱਥੇ ਬਣਾਇਆ ਹੋਇਆ।
ਉਹ ਹੈਲੋ ਕਰ ਲੋ ਪਹੁੰਚ ਤੇ
ਹੈਲੋ ਹੈਲੋ ਸਨ ਪਬਲੋ, ਚੱਕ ਕੇ ਰੱਖ ਦਿਓ।
ਪਾਬਲੋ ਆਪਣਾ ਗੁਰਦੁਆਰਾ ਆ ਉੱਥੇ ਆ।
ਸਾਡਾ ਗੁਰਦੁਆਰਾ ਸਨ ਪਬਲੋ ਸਿਟੀ 'ਚ ਆ। ਇਹ ਉਹ ਵਾਲਿਆਂ ਨੇ ਬਣਾਇਆ, ਦੇਖੋ ਬਹੁਤ ਵਧੀਆ ਕਾਰਾਗਰੀ ਕੀਤੀ ਆ।
ਉਹ ਤੇਰੀ ਉਹ ਬੜਾ ਘੈਂਟ ਆ।
ਉਹ ਦੇ ਉਹ ਦੇ ਉਹ ਦੇ ਉਹ ਦੇ
ਹੁਣ ਕਲੰਬੇ ਵਾਲੇ ਉਹ ਜਿਹੜਾ ਖੜਾ ਉਹ ਹੈਗਾ ਉਹ ਸੈਰੀਸਲ ਫਿਲੀਪੀਨ ਦਾ, ਮਤਲਬ ਉਹ ਸੀਗਾ ਆ ਕੀ ਕਹਿੰਦੇ ਆ ਉਹਨੂੰ ਮੈਨੂੰ ਪਤਾ ਨਹੀਂ ਆ, ਮਤਲਬ ਮੈਂ ਕੈਰੈਕਟਰ ਸੀਗਾ, ਹੀਰੋ ਸੀਗਾ।
ਆ ਗਏ ਕਲੰਬੇ ਵਾਲੇ ਰਾਜਵੀਰ। ਹਾਂ, ਹੀਰੋ ਸੀਗਾ ਹਨਾ ਇਹ। ਜਿੱਤੂ ਇਹ ਨਹੀਂ ਜਿੱਤੂ ਮੇਰੇ ਹਿਸਾਬ ਨਾਲ।
ਇਹ ਇਹ ਮਤਲਬ ਦੂਸਰਾ ਵਾਰ ਚ ਮਾਰਤਾ ਸੀਗਾ,
ਅੱਛਾ, ਦੂਜੀ ਵਾਰ ਚ ਮਾਰਤਾ ਹੀ ਹਨਾ। ਇਹ ਜਿੱਤੂ ਬੰਦੇ ਇਹ ਵਾਲੇ ਕਲੰਬੇ ਵਾਲੇ ਦੇਖੋ ਹਨਾ, ਪਾਣੀ ਵਾਲਾ ਸਿਸਟਮ ਉਹਦੇ ਵੱਖਰੀ ਆਈਟਮ ਬਣਾਈ ਐ ਇਹ ਚ।
ਪਤਾ ਨਹੀਂ। ਦੇਖੋ ਉਹ ਪਾਣੀ ਵਾਲਾ ਸਿਸਟਮ ਜਿਹਾ ਵਿੱਚ ਦੀ ਉਹ ਪੈਪ ਨਾ
ਆਹ ਪਿਆ ਪਾ
ਧੂੰਆਂ ਜਿਹਾ ਵੀ ਨਿਕਲਦਾ ਵਿੱਚ।
ਵੀ ਰਾਜਵੀਰ,
ਨਹੀਂ, ਦੋ ਮਿੰਟ ਰੁਕੋ।
ਇਹ ਕਿਹੜੀ ਸਿਟੀ ਆ? ਚਲਾਵਾਂਗੇ ਲੱਗਦਾ
ਸਾਂਤਾ ਕਰੂਜ਼ ਹੈ।
ਸਾਂਤਾ ਕਰੂਜ਼ ਆ।
ਹਾਂ,
ਇਹ ਜਿੱਤਦਾ ਰਿਹਾ ਸਾਂਤਾ ਕਰੂਜ਼ ਉਦਾਂ।
ਸਾਂਤਾ ਕਰੂਜ਼ ਵੀ ਅੱਗੇ ਸੰਪੁੱਤੀ ਹੈ ਨਾ ਬਾਰਬੀਕੂ ਹੁੰਦਾ।
ਆਹ ਵਾਹ, ਸਾਂਤਾ ਕਰੂਜ਼ ਆ ਯਾਰ ਇਹ।
ਯੈਸ,
ਇਹ ਕਿਹੜਾ ਆ ਗਿਆ?
ਪਤਾ ਹੀ ਨਹੀਂ ਲੱਗਦਾ ਕਿਹੜਾ ਨਾਂ ਲਿਖਿਆ ਨਾ।
ਕਵਿੰਤੀ।
ਕਵਿੰਤੀ ਆ ਗਿਆ ਮਨ ਦਾ ਸ਼ਹਿਰ। ਆ ਲੈ ਇਹ ਨਾਨਾ ਹੀ ਥੱਲੇ ਨਾ ਜੀ।
ਨਾ ਨਾ, ਇਹਦਾ ਵੀਡੀਓ ਬੜੀ ਬਣਾਉਂਦੀ ਲੱਗ ਗਿਆ, ਤਾਤਾ ਹੀ ਵੀ ਬਣਾਉਂਦਾ।
ਨਾਨਾ ਹੀ ਬਣਾਉਣ ਡਿਆ ਵੀਡੀਓ ਨਾਨਾ ਦੀ।
ਸੱਤ ਪੈਦਰੋ
ਸਨ ਪੈਦਰੋ ਵਾਲੇ ਵਧੀਆ ਐਤਕਾਂ, ਕੁੱਕੜ ਵਾਲੇ ਬਣੇ ਐਤਕਾਂ।
ਕੁੱਕੜ ਵਾਲੇ ਆ ਇਹ।
ਸਨ ਪੈਦਰੋ
ਚੱਕੀਏ ਕੁੱਕੜ
ਕੁੱਕੜ ਵਾਲੇ ਇਹ ਆ ਮੈਨੂੰ ਲੱਗਦਾ ਜਿੱਤ ਜਾਣਾ ਐਤਕਾਂ ਤੇ।
ਵਧੀਆ ਹੁੰਦਾ ਇਹਨਾਂ ਦਾ।
ਵਾਵਾ ਫੁੱਲ ਫੁੱਲ ਜੇ ਲੱਗੇ ਆ ਹਨਾ। ਨਾਨਾ ਹੀ ਬਣਾ ਲੈ ਵੀਡੀਓ ਆਹ ਤੇ ਨਾਨੇ ਵੀਡੀਓ ਬਣਾਈ ਜਾਂਦੀ ਬਈ।
ਉਹ ਨਾ ਨਾ ਚੱਕੀ
ਥੱਲੇ ਨਾਨਾ ਤੇ ਧਿਆਨ ਨਾਲ ਧਿਆਨ ਨਾਲ ਆ ਵੀਡੀਓ ਬਣਾਉਣ ਡਿਆ ਵਾ ਭਾਈਆ। ਇਹ ਇਹ ਆ ਇਹ ਤਾਂ ਫੁੱਲ ਹੀ ਲਾਏ ਆ ਸਾਰੇ ਹਨਾ।
ਉਹ ਕਰਨ ਵਾਲਾ ਬਣਿਆ।
ਕਰਨ ਔਜਲਾ ਤੇ ਗਰਲੇਜ ਅਖਤਰ ਧੂਆਂ ਮਾਰਦੇ, ਧੂਆਂ ਧੂਆਂ ਛੱਡ ਗਈ ਗੱਡੀ। ਉਹ ਝੁੰਬਰ ਚੱਲਦਾ, ਝੁੰਬਰ ਝੁੰਬਰ ਝੁੰਬਰ, ਉਹ ਝੁੰਬਰ ਚੱਲਦਾ, ਝੁੰਬਰ,
ਮੋਰੇ ਉਹ
ਉਹ ਝੁੰਬਰ ਚੱਲਦਾ, ਝੁੰਬਰ। ਆ ਦੇ ਆ ਦੇ।
ਡਾਂਸ ਚ ਨਾ ਐਕਸਪਰਟ ਹੈ ਫਿਲੀਪੀਨੋ।
ਹੂੰ ਹਾਂ ਓਏ ਆਹ ਤੁਰਦੇ ਹੀ ਨਹੀਂ ਬਈ। ਭੰਗੜਾ ਐਨ ਵਧੀਆ ਪਾਉਂਦੇ ਉਹ, ਡਾਂਸ ਡਾਂਸ ਦੇਖ ਉਹਨਾਂ ਦਾ ਪੂਰਾ ਵਧੀਆ ਕਰਦੇ। ਇਧਰ ਆ ਕਰੀ ਜਾਂਦੇ ਆ।
ਕੀ ਧੂਆਂ ਛੱਡ ਗਈ ਗੱਡੀ, ਅੱਗ ਲੱਗ ਗਈ, ਧੂਆਂ ਛੱਡ ਗਈ ਓਏ, ਛੱਡ ਗਈ ਧੂਆਂ, ਧੂਆਂ ਛੱਡ ਗਈ। ਲਓ ਜੀ ਲਓ, ਆ ਗਏ। ਹੌਲੀ ਬਹੁਤ ਤੁਰਦੇ ਯਾਰ, ਆ ਤਾਰਾਂ ਤੂਰਾਂ ਤਾਂ ਨੂੰ ਕਰਦੇ ਆ ਵੀ। ਆ ਰਾਜਵੀਰ ਕਿਹੜਾ ਵਾ?
ਇਹ ਵਿਕਟੋਰੀਆ।
ਵਿਕਟੋਰੀਆ ਆ ਗਿਆ, ਵਿਕਟੋਰੀਆ। ਬੱਤਖ ਬਣਾਈ ਇਹਦੀ। ਆ ਤਾਰਾਂ ਦਾ ਵੀ ਉਹਦਾ ਚੱਕਰ ਆ, ਨੁਕਸਾਨ ਨਾ ਹੋ ਜਾਵੇ। ਓਏ ਤਾਂ ਕਰਦਾ ਉਹਦੇ ਓਏ ਲੜਾਈ ਵਾਲੇ ਆ ਦੇ ਗਾਣੇ ਦੇ ਕਾਹਦੇ ਲਾਏ ਗਾਣੇ ਆ। ਡੀਜੇ ਲੱਗਾ, ਡੀਜੇ। ਮੇਲਾ ਮੇਲਾ। ਏ ਆ ਕਿਹੜਾ ਰਾਜਵੀਰ ਆ ਗਿਆ? ਰਾਜਵੀਰ ਇਹ ਗੱਡਣੇ ਮੈਨੂੰ ਲੱਗਦਾ ਉੱਥੇ ਜਾ ਕੇ ਇਹਨਾਂ ਨੇ।
ਨਹੀਂ ਨਹੀਂ, ਉਹ ਹੋ ਰਿਹਾ ਬਸ, ਉਹ ਹੋ ਰਿਹਾ।
ਹੈਂ, ਉਹ ਹੋਰ ਆ।
ਹਾਂਜੀ, ਉੱਥੇ ਬਣੇ ਆ।
ਜਨਤਾ ਦੇਖੋ ਵੀ ਕਿੰਨੀ ਹੈ ਨਾ, ਜਨਤਾ ਦੇਖੋ ਕਿੰਨੀ ਜਨਤਾ ਆਲੇ ਦੁਆਲੇ। ਹੈਂ, ਫੈਮੀ ਆ ਗਿਆ, ਪੇਤੀ ਪੇਤੀ ਆ ਗਿਆ, ਪੇਤੀ।
ਪੈਤੀ। ਨਹੀਂ, ਪੈਤੀ।
ਇਹ ਤਾਂ ਲੱਕੜੀ ਲਾਤੀ ਪੂਰੀ ਇਹਨਾਂ ਨੇ ਹਨਾ,
ਲੱਕੜਾਂ ਹੀ ਬਣਦੀਆਂ ਉੱਧਰ।
ਲੱਕੜੀ। ਆਹੋ ਸੱਚ, ਉਧਰ ਲੱਕੜਾਂ ਹੀ ਬਣਦੀਆਂ ਸਾਰੀਆਂ ਹੀ। ਹਾਂ
ਉਹ ਡਰੋਨ ਉੜਦਾ ਜੀ।
ਹਾਂ,
ਮਾਂ ਦਾ।
ਚਲੋ ਵੀ ਚਲੋ। ਆਹ ਦੁਨੀਆ ਦੇਖੋ ਜਨਤਾ, ਇੱਕ ਉਹ ਬਣਿਆ ਵਾ, ਸਾਰੇ ਇੱਦਾਂ ਹੀ ਬਣੇ ਆ ਵੀ। ਬਾਕੀ ਤੁਹਾਨੂੰ ਉਦਾਂ ਦਿਖਾਵਾਂਗੇ। ਰਸ਼ ਦੇਖੋ, ਟ੍ਰੈਫਿਕ ਦੇਖੋ ਕਿੰਨੀ ਲੱਗ ਗਈ, ਟ੍ਰੈਫਿਕ ਲੱਗ ਗਈ ਪੂਰੀ, ਉਹ ਤੱਕ ਲੱਗ ਗਿਆ ਜਾਮ।
ਉਹ ਤੋਂ ਵੀ
ਹੁਣ ਹੁਣ ਦੇਖੀ ਰਾਵੀ, ਗੱਡੀ ਤੇ ਨਿਕਲਣੀ ਨਹੀਂ ਹੈਂ।
ਨਿਕਲ ਲੈ, ਪੱਕਾ ਡਰਾਈਵਰ ਆ।
ਕਿੱਧਰ ਦੀ ਕੱਢੋਗੇ? ਉੱਪਰੋਂ ਦੀ ਇਹ ਗੱਡੀ?
ਕਿੱਧਰ? ਅੱਛਾ ਗੱਡੀ, ਗੱਡੀ ਤਾਂ ਉੱਧਰ ਖੜੀ ਆ ਤਾਇਲ।
ਆਹੋ, ਕਿੱਧਰ? ਆਹੋ, ਆ ਦੇ ਲਓ, ਪੁਲਿਸ ਵਾਲੇ ਕੱਪੜੇ ਪਾ ਕੇ ਪੜਨ ਲੱਗਾ ਹੋਇਆ ਹੈਂ।
ਆਨਲਾਈਨ ਕਲਾਸ ਆ।
ਆਨਲਾਈਨ ਕਲਾਸ ਆ ਤੇ ਗਾਣੇ ਲੱਗੇ ਹੋਏ ਉੱਥੇ, ਲੈ ਗਾਣੇ ਚੱਲਣ ਡੇ ਆ। ਹੈਂ,
ਉੱਥੇ ਕਲਾਸਮੇਟ ਦੀ ਪਿਕਚਰ ਲੱਗੇ।
ਕਲਾਸਮੇਟ ਦੀ ਪਿਕਚਰ ਲੱਗੇ। ਆ ਕਿਹੜੀ ਪੜ੍ਹਾਈ? ਸਾਡੇ ਟਾਈਮਾਂ 'ਚ ਇਦਾਂ ਦੀ ਪੜ੍ਹਾਈ ਨਹੀਂ ਹੁੰਦੀ ਸੀ। ਹੈਂ,
ਨਹੀਂ,
ਤੂੰ ਨਵੀਆਂ ਪੜ੍ਹਾਈਆਂ ਕਰੀ ਜਾਂਦਾ ਵਾ।
ਹੁਣ ਹੋਰ ਦੁਬਾਰਾ ਆ ਗਿਆ।
ਹੂੰ ਦੁਆ
ਸੋ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ, ਕੱਲ੍ਹ ਨੂੰ ਤਾਂ ਸਕੂਲੇ ਆ।
ਹੂੰ ਪੜ੍ਹ ਲਾ, ਪੜ੍ਹ ਲਾ। ਇਹ ਕਿਹੜੀ ਪੜ੍ਹਾਈ ਆ?
ਯੂਨਾਈਟਿਡ।
ਲੈ ਹੁਣ ਆ ਗਾਣੇ ਚਲਾਏ ਹੋਏ ਲੈ। ਹੂੰ ਬੁੱਗੀ ਕਰ। ਲੋ ਜੀ, ਅੰਸ਼ਵੀਰ ਕਿੰਨੇ ਮਹੀਨੇ ਦਾ ਹੋ ਗਿਆ ਵੀ ਅੱਜ? ਹੈਂ, ਪੰਜ ਮਹੀਨਿਆਂ ਦਾ ਹੋ ਗਿਆ। ਇਹਦਾ ਲੱਗੇ ਕੇਕ ਕੱਟਣ ਅੱਜ। ਚਾਚਾ ਜੀ ਪਹੁੰਚੇ ਇੱਧਰ, ਭਾਜੀ ਮੋਂਟੂ। ਚਾਚਾ ਓਏ, ਕੀ ਕੱਢਣ ਲੱਗਿਆ ਸੀ? ਹੈਂ ਅਗਾ ਮੈਂ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਕੈਂਡਲ
ਚਲਾ ਇੱਧਰ ਮੇਰੀ ਗੋ- ਮੇਰੀ ਗੋਦੀ ਤੇ ਇੱਥੇ ਬਹਿ ਜਾ।
ਚੱਲ ਬਈ,
ਚਲਾ ਜਾ ਇੱਥੇ। ਉੱਠ ਮਾੜਾ ਜਿਹਾ ਇੱਥੇ ਆ ਮੇਰੇ ਕੋਲ।
ਭੁਲੇਖਾ ਸੋਨੂੰ ਰੱਖਿਆ ਲੋਕਾਂ ਨੂੰ ਹੈਗੀ ਵਿੱਚ।
ਉਹ ਕਿੱਥੇ ਗਿਆ? ਕੈਂਡਲ ਕੈਂਡਲ ਨਹੀਂ ਪਾਉਣਾ ਸੀ।
ਚਲੋ ਜੀ, ਕੱਟੋ ਕੇਕ ਬਈ।
ਮੈਂ ਵੀ ਕੰਮ
ਲਾਗੇ ਕਰ ਲਓ ਥੋੜਾ ਜਿਹਾ।
ਅੰਸ਼ਲ ਓਏ।
ਇੱਧਰ ਦੇਖੋ,
ਏ ਉਹ ਅੰਸ਼, ਹੈਪੀ ਬਰਥਡੇ।
ਸਾਹਮਣੇ ਦੇਖੋ ਅਰਸ਼।
Happy birthday Shinchan.
Happy
Happy birthday.
ਐ ਐ ਉਹ ਵੀ ਕਰਦਾ ਅੱਖਾਂ ਇਦਾਂ ਕਰਦਾ ਕਰਦਾ।
Shinchan.
ਚਿੰਜੈ
Shinchan ਹੈ Shinchan.
ਡਰ ਗਿਆ, ਡਰ ਗਿਆ,
ਜੀ ਮੰਨ ਨਹੀਂ ਗਿਆ ਮੈਂ।
ਡਰ ਗਿਆ, ਡਰ ਗਿਆ,
ਸ਼ਰਮਾਉਂਦਾ।
ਸ਼ਰਮਾਉਂਦਾ।
Shinchan ਹੈ Shinchan.
ਚਿੰਜੈਨ ਚਿੰਜੈਨ ਜੀ, ਓਏ ਓਏ ਓਏ, ਮੂੰਹ ਤੇ ਲਾਤਾ।
Shinchan ਹੈ Shinchan.
ਪਾਪਾ ਖਾ ਲੈ।
ਲੱਡੂ ਖਵਾਓ ਇਹਨੂੰ।
ਅਗਮ ਨੂੰ ਖਵਾ ਦੀ ਇੱਕ ਮਿੰਟ।
ਉਹ ਮੈਂ ਉਹ ਲੈ
ਚੱਲ ਚੱਲ ਅਗਮ, ਖਾ ਲਾ ਪੂਰਾ,
ਆ ਗਿਆ ਮੈਂ।
ਖਾ ਲਾ, ਖਾ ਲਾ, ਖਾ ਲਾ।
ਬਹੁਤ ਸੋਹਣੇ ਲੱਗੇ ਮੇਰੇ ਲਾਇ ਬੜੇ। ਭਾਈ ਫੋਟੋ ਭਾਈ ਫੋਟੋ ਖਿੱਚੋ ਏਦਾਂ ਦੇਖਿਓ।
ਚਲੋ ਨੈਕਸਟ, ਨੈਕਸਟ।
ਭਾਈ ਇੱਥੇ ਮੇਰੀ ਫੋਟੋ ਖਿੱਚੀ।
Shinchan.
ਇਹਨੂੰ ਬਹੁਤ ਪਛਾਣ ਹੋ ਗਈ ਆ।
Shinchan.
ਚਾਚੇ, ਲਾਓ ਮੂੰਹ ਨੂੰ ਕੇਕ।
ਖਾਣ ਮੈਂ ਕਿਹੜਾ ਖਾਣਾ?
ਹੈਂ, ਖਾਣਾ ਨਹੀਂ ਇਹਨੇ ਵਿਚਾਰੇ ਨੇ, ਹਨਾ? ਮਾੜਾ ਮਾੜਾ ਲਾਈ ਜਾਓ।
ਨਾ ਨਾ,
ਹਾਂ
ਉਹ ਸਵਾਦ ਹੀ ਹੋਰ ਦਾ।
ਅੰਸ਼,
Shinchan.
ਇੱਧਰ ਦੇਖ।
Shinchan. Hello Shinchan. Hello.
ਚੱਲ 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 ਭਾਜੀ, ਖਵਾ ਦੇ।
ਉਹ ਦੇਖਦਾ ਆ।
ਦੇ ਦਾ, ਉਹ ਦੇ ਦਾ।
ਓਏ ਬਾਬੂ ਤੁਹਾਡੇ ਸੀ ਆ ਦਾਦੀ, ਉਹ ਦਾਦੀ
ਏ ਚੱਲ ਓਏ, ਇਹਨੂੰ ਕਰ।
ਬੱਬੜੀ।
ਨਾ ਪੁੱਤ।
ਏ ਏ ਖਾਲਾ, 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 ਖਾਲਾ।
ਉਹ ਨਹੀਂ।
ਓਏ ਓਏ,
ਇਹਨੇ ਨਹੀਂ ਖਾਣਾ ਹਜੇ।
ਦੇਖ ਲਓ ਕਿੱਦਾਂ ਨਖਰੇ ਕਰਦਾ, ਨਖਰੇ ਦੇਖੋ।
ਇਹ ਕਿਹਦਾ ਪਾ ਲਿਆ ਤੇ ਮੂੰਹ 'ਚ?
ਹਾਂ
ਚਾਚੀ ਨੇ ਪਾਤਾ।
ਹੈਂ
ਸਟੈਫੀ ਚਾਚੀ, ਸਟੈਫੀ ਚਾਚੀ,
ਸਰੈਵੀ ਚਾਚੀ।
ਸਟੈਫੀ ਚਾਚੀ।
ਨਾ ਪੁੱਤ, ਬਾਹਰ ਉਹਨਾਂ ਦਾ।
ਐ ਸਵਾਦ ਨਹੀਂ ਲੱਗਾ।
ਚੱਲ ਵੀ ਆਗਾ, ਮੈਂ ਇਹਨੂੰ ਦੇਖ ਬਈ।
ਜੇ ਮੱਛਰਿਆ ਹੁਣ ਬਹਿ ਜਾਓ ਅੰਕਲ ਜੀ, ਕੋਈ ਨਹੀਂ, ਬਹਿ ਜਾਓ ਚਾਚੀ।
ਕਿੱਦਾਂ ਭਾਈ ਸੁੱਕੀ ਗਈ?
ਚਲੋ ਚਲੋ,
ਪਾਪ ਗਾਡੀ ਸੀ, ਪਾਪ ਗਾਡੀ ਸੀ, ਆਪ ਗਾਡੇ।
ਰੋਕਣਾ ਉਦਾਂ ਹੀ।
ਮੰਮੀ।